ਸਟਾਕਸ ਦੇ ਵਿੱਚ Intraday ਟ੍ਰੇਡਿੰਗ ਦੇ ਲਈ ਸਭ ਤੋਂ ਬੈਸਟ ਤਰੀਕਾ, ਸਭ ਤੋਂ ਬੈਸਟ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਆ। ਹੁਣ ਇਹ ਜਿਹੜਾ ਬੈਸਟ ਤਰੀਕਾ ਆ, ਹੋ ਸਕਦਾ ਕਾਫੀ ਲੋਕਾਂ ਨੂੰ ਇਹ ਕੰਪਲਿਕੇਟਡ ਲੱਗੇ, ਕਾਫੀ ਲੋਕਾਂ ਨੂੰ ਇਹ ਸਮਝ ਦੇ ਵਿੱਚ ਨਾ ਆਵੇ, ਪਰ ਇਸ ਤਰੀਕੇ ਦੇ ਨਾਲ ਸਟਾਪ ਲਾਸ ਬਹੁਤ ਛੋਟੇ ਹੁੰਦੇ ਤੇ ਪ੍ਰੋਫਿਟ ਬਹੁਤ ਵੱਡੇ ਹੁੰਦੇ ਆ ਇਸ ਤਰੀਕੇ ਦੇ ਨਾਲ। ਸੋ ਤੁਸੀਂ ਨੋਟ ਕੀਤਾ ਹੋਣਾ ਸਟਾਕਸ ਦੇ ਵਿੱਚ ਜਦੋਂ ਵੀ ਹਰ ਇੱਕ ਦਿਨ ਜਦੋਂ ਮਾਰਕੀਟ ਖੁੱਲ੍ਹਦੀ ਹੈ, ਤੁਸੀਂ ਨੋਟ ਕੀਤਾ ਹੋਣਾ ਕਿ ਨੌ ਵੱਜ ਕੇ ਪੰਦਰਾਂ ਮਿੰਟ ਤੋਂ ਲੈ ਕੇ ਦਸ, ਸਾਢੇ ਦਸ ਵਜੇ ਤੱਕ ਵੱਡੇ ਮੂਵ ਜਿਹੜੇ ਆ ਜਾਂਦੇ ਆ ਸਟਾਕਸ ਦੇ ਵਿੱਚ। ਉਸ ਤੋਂ ਬਾਅਦ ਆ ਪੂਰਾ ਦਿਨ ਉਦਾਂ ਦਾ ਮੂਵ ਆਪਾਂ ਨੂੰ ਫੇਰ ਦੁਬਾਰਾ ਕੋਈ ਦੇਖਣ ਨੂੰ ਮਿਲਦਾ ਨਹੀਂਗਾ ਜਿੱਦਾਂ ਦਾ ਸਵੇਰੇ ਸਵੇਰੇ ਆਉਂਦਾ ਨੌ ਵੱਜ ਕੇ ਪੰਦਰਾਂ ਮਿੰਟ ਤੋਂ ਲੈ ਕੇ ਦਸ, ਸਾਢੇ ਦਸ ਤੱਕ। ਸੋ ਇਹ ਜਿਹੜਾ ਪਹਿਲਾ ਵੱਡਾ ਮੂਵ ਆਉਂਦਾ ਹੈ, ਜੇ ਇਹ ਫੜਿਆ ਜਾਵੇ ਤੇ ਫਿਰ ਤੁਸੀਂ Intraday ਦੇ ਵਿੱਚ ਵੱਡੇ ਪ੍ਰੋਫਿਟ ਕਰ ਸਕਦੇ ਹੋ, ਤੇ ਇਸ ਮੂਵ ਦੇ ਵਿੱਚ ਤੁਹਾਡਾ ਸਟਾਪ ਲਾਸ ਵੀ ਛੋਟਾ ਹੋ ਜਾਊਗਾ ਤੇ ਤੁਹਾਨੂੰ ਸਟਾਪ ਲਾਸ ਦੇ ਮੁਕਾਬਲੇ ਡਬਲ ਪ੍ਰੋਫਿਟ ਵੀ ਮਿਲ ਜਾਊਗਾ, ਮਤਲਬ ਇੱਕ ਪੁਆਇੰਟ ਦੋ ਦਾ ਰਿਸਕ ਟੂ ਰਿਵਾਰਡ ਰੇਸ਼ੋ ਵੀ ਤੁਹਾਡਾ ਹੋ ਜਾਊਗਾ। ਸੋ ਇਸ ਕਰਕੇ ਵੀਡੀਓ ਨੂੰ ਪੂਰਾ ਦੇਖਿਓ, Intraday ਵਾਸਤੇ ਬਹੁਤ ਸ਼ਾਨਦਾਰ ਤਰੀਕਾ ਹੈ, ਬਹੁਤ ਸ਼ਾਨਦਾਰ। ਪਰ ਇਹਦੇ ਵਾਸਤੇ ਨਾ ਕੁਝ ਮਤਲਬ ਕਿ ਚੀਜ਼ਾਂ ਤੁਹਾਨੂੰ ਸਿੱਖਣੀਆਂ ਪੈਣੀਆਂ। ਸਭ ਤੋਂ ਪਹਿਲੀ ਇਹ ਟ੍ਰੈਂਡ ਦਾ ਪਤਾ ਹੋਣਾ ਚਾਹੀਦਾ ਕਿ ਟ੍ਰੈਂਡ ਕੀ ਚੱਲਣ ਡਿਆ, ਟ੍ਰੈਂਡ ਦੇ ਨਾਲ ਹੀ ਆਪਾਂ ਇਹਦੇ ਵਿੱਚ ਟ੍ਰੇਡ ਕਰਨੀ। ਸਭ ਤੋਂ ਪਹਿਲੀ ਚੀਜ਼ ਟ੍ਰੈਂਡ ਦਾ ਪਤਾ ਹੋਣਾ ਚਾਹੀਦਾ। ਦੂਜੀ ਚੀਜ਼, ਤੁਹਾਨੂੰ ਮਾਰਕੀਟ ਦੇ ਵਿੱਚ ਚਾਰਟ ਦੇ ਵਿੱਚ ਮਜ਼ਬੂਤ ਰੈਜ਼ਿਸਟੈਂਸ ਕਿੱਥੇ ਬਣਦਾ ਹੈ, ਮਜ਼ਬੂਤ ਸਪੋਰਟ ਕਿੱਥੇ ਬਣਦਾ, ਇਹ ਵੀ ਪਤਾ ਹੋਣਾ ਚਾਹੀਦਾ। ਹੁਣ ਦੇਖੋ, ਟ੍ਰੈਂਡ ਬਾਰੇ ਦੋ ਤੋਂ ਤਿੰਨ ਵੀਡੀਓ ਪਹਿਲਾਂ ਪਾਈਆਂ ਹੋਈਆਂ, ਤੁਸੀਂ ਦੇਖ ਸਕਦੇ ਜੋ ਕਿਵੇਂ ਟ੍ਰੈਂਡ ਦਾ ਪਤਾ ਕਰਨਾ। ਇੱਕ ਪ੍ਰਾਈਸ ਐਕਸ਼ਨ ਵਾਲੀ ਵੀਡੀਓ ਵੀ ਆ, ਪ੍ਰਾਈਸ ਐਕਸ਼ਨ ਵਾਲੀਆਂ ਵੀ ਸੌਰੀ ਦੋ ਵੀਡੀਓ ਆ, ਤੇ ਟ੍ਰੈਂਡ ਬਾਰੇ ਵੀ ਦੋ ਵੀਡੀਓ ਪਾਈਆਂ ਹੋਈਆਂ। ਸੋ ਵੀਡੀਓਜ਼ ਵੇਖ ਕੇ ਤੁਸੀਂ ਟ੍ਰੈਂਡ ਬਾਰੇ ਸਿੱਖ ਸਕਦੇ ਜੋ, ਠੀਕ ਹੈ। ਤੇ ਸਪੋਰਟ ਰੈਜ਼ਿਸਟੈਂਸ ਬਾਰੇ ਵੀ ਦੋ ਤੋਂ ਤਿੰਨ ਵੀਡੀਓ ਪਾਈਆਂ ਹੋਈਆਂ ਆਪਣੇ ਚੈਨਲ ਤੇ, ਇਹ ਸਾਰੀਆਂ ਵੀਡੀਓ ਤੁਸੀਂ ਵੇਖ ਕੇ ਉਹ ਵੀ ਸਿੱਖ ਸਕਦੇ ਜੋ। ਸੋ ਹੁਣ ਫਿਲਹਾਲ ਆਪਾਂ ਗੱਲ ਕਰਦੇ ਹਾਂ, ਇਸ ਤਰੀਕੇ ਤੇ ਆਉਂਦੇ ਹਾਂ। ਵੀਡੀਓ ਨੂੰ ਪੂਰਾ ਦੇਖਿਓ, ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਆ ਜੇ ਤੁਸੀਂ Intraday ਕਰਕੇ ਪ੍ਰੋਫਿਟ ਕਰਨਾ ਚਾਹੁੰਦੇ ਹੋ, ਵੀ ਛੋਟੇ ਸਟਾਪ ਲਾਸ ਤੇ ਵੱਡੇ ਪ੍ਰੋਫਿਟ। ਸੋ ਦੇਖੋ, ਸਭ ਤੋਂ ਪਹਿਲਾਂ ਕੀ ਕਰਨਾ ਹੈ, ਪੰਦਰਾਂ ਮਿੰਟ ਦਾ ਟਾਈਮ ਫਰੇਮ ਇਸਤੇਮਾਲ ਕਰਨਾ। ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਦੇਖੋ ਪਿਛਲੇ ਕੁਝ ਦਿਨਾਂ ਦਾ ਜਿਹੜਾ ਟ੍ਰੈਂਡ ਹੈ ਉਹ ਕੀ ਆ, ਕੀ ਆ, ਇੱਥੇ ਕੀ ਨਜ਼ਰ ਆਉਣ ਡਿਆ ਆਪਾਂ ਨੂੰ? ਡਾਊਨ ਟ੍ਰੈਂਡ ਆ। ਸੋ ਦੇਖੋ, ਜੇ ਡਾਊਨ ਟ੍ਰੈਂਡ ਆ, ਸਭ ਤੋਂ ਪਹਿਲਾਂ ਆਪਾਂ ਮਾਰਕ ਕਰ ਲੈਣੇ ਆਪਣੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ, ਠੀਕ ਹੈ। ਮਾਰਕ ਕਰ ਲਏ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ। ਹੁਣ ਟ੍ਰੈਂਡ ਆਪਣਾ ਡਾਊਨ ਆ, ਡਾਊਨ ਟ੍ਰੈਂਡ ਦੇ ਵਿੱਚ ਆਪਾਂ ਕੀ ਕਰਾਂਗੇ? ਥੱਲੇ ਵਾਸਤੇ ਟ੍ਰੇਡ ਕਰਾਂਗੇ, ਠੀਕ ਹੈ। ਜਦੋਂ ਮਾਰਕੀਟ ਜਦੋਂ ਮਾਰਕੀਟ ਓਪਨ ਹੁੰਦੀ ਆ ਤੇ ਮਜ਼ਬੂਤ ਰੈਜ਼ਿਸਟੈਂਸ ਦੇ ਕੋਲ ਜੇ ਓਪਨਿੰਗ ਹੁੰਦੀ ਆ, ਜੇ ਮਜ਼ਬੂਤ ਰੈਜ਼ਿਸਟੈਂਸ ਦੇ ਕੋਲ ਓਪਨਿੰਗ ਹੁੰਦੀ ਆ, ਤੇ ਫਿਰ ਆਪਾਂ ਕੀ ਕਰਨਾ? ਉਸੇ ਸਮੇਂ ਤੇ ਉਸੇ ਸਮੇਂ ਤੇ ਇਹਦੇ ਵਿੱਚ ਐਂਟਰੀ ਕਰ ਲੈਣੀ ਥੱਲੇ ਦੀ, ਸੈੱਲ ਕਰ ਦੇਣਾ, ਸੈੱਲ ਕਰ ਦੇਣਾ ਤੇ ਸਟਾਪ ਲਾਸ ਆਪਾਂ ਮਜ਼ਬੂਤ ਰੈਜ਼ਿਸਟੈਂਸ ਤੋਂ ਉੱਤੇ ਲਾ ਦੇਣਾ, ਠੀਕ ਹੈ। ਤੇ ਜਿੰਨਾ ਆਪਣਾ ਸਟਾਪ ਲਾਸ ਬਣਦਾ ਉਹਦੇ ਮੁਕਾਬਲੇ ਡਬਲ ਜਦੋਂ ਆਪਣਾ ਪ੍ਰੋਫਿਟ ਬਣ ਜਾਊਗਾ, ਉਦੋਂ ਆਪਾਂ ਇਹਦੇ ਵਿੱਚੋਂ ਐਗਜ਼ਿਟ ਕਰਕੇ ਨਿਕਲ ਜਾਣਾ। ਉਸ ਤੋਂ ਬਾਅਦ ਭਾਵੇਂ ਸਟਾਕ ਸਾਰਾ ਦਿਨ ਥੱਲੇ ਜਾਵੇ ਜਾਂ ਫਿਰ ਉਸ ਤੋਂ ਬਾਅਦ ਉੱਤੇ ਚੱਲ ਜੇ, ਆਪਾਂ ਉਹ ਨਹੀਂ ਦੇਖਣਾ, ਆਪਾਂ ਆਪਣਾ ਰਿਸਕ ਟੂ ਰਿਵਾਰਡ ਪੂਰਾ ਕਰਕੇ ਨਿਕਲ ਜਾਣਾ। ਜਿੰਨਾ ਆਪਣਾ ਸਟਾਪ ਲਾਸ ਬਣਦਾ ਉਹਦੇ ਮੁਕਾਬਲੇ ਡਬਲ ਆਪਾਂ ਪ੍ਰੋਫਿਟ ਲੈ ਕੇ ਨਿਕਲ ਜਾਣਾ।
ਜੇ ਰੈਜ਼ਿਸਟੈਂਸ ਦੇ ਨਾਲ ਬਿਲਕੁਲ ਓਪਨ ਹੁੰਦਾ, ਫਿਰ ਉਸੇ ਸਮੇਂ ਤੇ ਐਂਟਰੀ ਕਰਨੀ ਆ। ਤੇ ਜੇ ਦੇਖੋ ਦੂਰ ਓਪਨਿੰਗ ਹੁੰਦੀ ਹੈ, ਜਿਵੇਂ ਕਿ ਦੇਖੋ ਇੱਥੇ ਦੂਰ ਓਪਨਿੰਗ ਹੋਈ ਤੇ ਫਿਰ ਉਸ ਤੋਂ ਬਾਅਦ ਇਹਨੇ ਰੈਜ਼ਿਸਟੈਂਸ ਨੂੰ ਟੱਚ ਕਰਨ ਗਿਆ, ਜਿਵੇਂ ਟੱਚ ਕਰਨ ਜਾਂਦਾ ਆ ਤੇ ਉਸੇ ਸਮੇਂ ਤੇ ਆਪਾਂ ਇਹਦੇ ਵਿੱਚ ਐਂਟਰੀ ਕਰ ਸਕਦੇ ਹਾਂ। ਜੇ ਦੂਰ ਓਪਨਿੰਗ ਹੁੰਦੀ ਹੈ ਤੇ ਜਿਵੇਂ ਇਹਨੂੰ ਟੱਚ ਕਰਨ ਜਾਊਗਾ ਤੇ ਉਹਦੇ ਲਾਗੇ ਜਾਊਗਾ, ਉਦੋਂ ਆਪਾਂ ਐਂਟਰੀ ਕਰ ਸਕਦੇ ਹਾਂ। ਤੇ ਜੇ ਦੇਖੋ ਬਿਲਕੁਲ ਲਾਗੇ ਓਪਨਿੰਗ ਹੁੰਦੀ ਹੈ, ਫਿਰ ਤਾਂ ਆਪਾਂ ਉਸੇ ਸਮੇਂ ਤੇ ਇਹਦੇ ਵਿੱਚ ਐਂਟਰੀ ਕਰ ਸਕਦੇ ਹਾਂ। ਤੇ ਸਟਾਪ ਲੋਸ ਆਪਾਂ ਇਹ ਤੋਂ ਉੱਤੇ ਰੱਖ ਸਕਦੇ ਹਾਂ। ਜਿਹੜਾ ਆਪਣਾ ਰੈਜ਼ਿਸਟੈਂਸ ਬਣਦਾ, ਉਹ ਤੋਂ ਉੱਤੇ ਆਪਣਾ ਸਟਾਪ ਲੋਸ ਰਹੂਗਾ, ਦਸ ਪੁਆਇੰਟ ਉੱਤੇ ਆਪਾਂ ਸਟਾਪ ਲੋਸ ਰੱਖ ਸਕਦੇ ਹਾਂ। ਸੋ ਜਿੰਨਾ ਸਟਾਪ ਲੋਸ ਬਣਦਾ, ਉਹਦੇ ਮੁਕਾਬਲੇ ਡਬਲ ਆਪਾਂ ਇਹਦੇ ਵਿੱਚ ਪ੍ਰੋਫਿਟ ਲੈਣਾ। ਹੁਣ ਇੱਥੇ ਥੋੜਾ ਜਿਹਾ ਬੈਕ ਟੈਸਟਿੰਗ ਤੁਸੀਂ ਦੇਖ ਲਓ। ਇੱਥੇ ਦੇਖੋ ਆਹ ਰੈਜ਼ਿਸਟੈਂਸ ਬਣਦਾ ਸੀ, ਇਹਦੇ ਕੋਲ ਦੇਖੋ ਆ ਨੌਂ ਪੰਦਰਾਂ ਵਾਲਾ ਕੈਂਡਲ ਆ, ਇੱਥੇ ਓਪਨਿੰਗ ਹੋਈ, ਉਸ ਤੋਂ ਬਾਅਦ ਤੁਸੀਂ ਦੇਖੋ ਥੱਲੇ ਆਈ, ਅੱਧਾ ਦਿਨ ਤੱਕ ਥੱਲੇ ਗਈ। ਆਪਾਂ ਨੂੰ ਅੱਧੇ ਦਿਨ ਤੱਕ ਚਾਹੀਦਾ ਨਹੀਂ, ਆਪਾਂ ਨੂੰ ਇੱਥੋਂ ਤੱਕ ਚਾਹੀਦਾ ਬਸ, ਠੀਕ ਹੈ। ਜਿੰਨਾ ਆਪਣਾ ਸਟਾਪ ਲੋਸ ਉਹਦੇ ਮੁਕਾਬਲੇ ਡਬਲ ਪ੍ਰੋਫਿਟ ਹੋ ਗਿਆ, ਆਪਣਾ ਕੰਮ ਹੋ ਗਿਆ, ਉਸ ਤੋਂ ਬਾਅਦ ਨਿਕਲ ਜਾਓ। ਉਸ ਤੋਂ ਬਾਅਦ ਅਗਲੇ ਦਿਨ ਦੇਖੋ ਤੁਸੀਂ ਵੀਰਵਾਰ, ਫਿਰ ਇੱਥੇ ਦੇਖੋ ਆ ਰੈਜ਼ਿਸਟੈਂਸ ਬਣਦਾ ਸੀ, ਇਹਦੇ ਕੋਲ ਓਪਨਿੰਗ ਹੋਈ, ਉਸ ਤੋਂ ਬਾਅਦ ਤੁਸੀਂ ਦੇਖੋ ਥੱਲੇ ਗਈ। ਤੇ ਉਸ ਤੋਂ ਬਾਅਦ ਜੇ ਅੱਜ ਦੀ ਗੱਲ ਕਰੀਏ, ਸੋ ਅੱਜ ਦੇਖੋ ਆ ਜਿਹੜਾ ਮਜ਼ਬੂਤ ਰੈਜ਼ਿਸਟੈਂਸ ਬਣਦਾ ਸੀ, ਇਹਦੇ ਕੋਲ ਓਪਨਿੰਗ ਹੋਈ ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਇਹਦੇ ਕੋਲ ਓਪਨਿੰਗ ਹੋਈ ਪਰ ਇਹਨੂੰ ਟੱਚ ਨਹੀਂ ਕੀਤਾ ਸੀ, ਤੇ ਫਿਰ ਉਸ ਤੋਂ ਬਾਅਦ ਇਹਨੂੰ ਹਾਈ ਮਾਰ ਕੇ ਟੱਚ ਕਰਨ ਆਇਆ, ਇਹਦੇ ਕੋਲ ਆਇਆ। ਜਦੋਂ ਇਹਦੇ ਇਹਨੂੰ ਟੱਚ ਕਰਨ ਆਇਆ, ਉਦੋਂ ਇਹਦੇ ਵਿੱਚ ਐਂਟਰੀ ਬਣਦੀ ਸੀ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿੰਨਾ ਆਪਣਾ ਸਟਾਪ ਲੋਸ ਬਣਦਾ ਸੀ, ਉਹਦੇ ਮੁਕਾਬਲੇ ਜਦੋਂ ਡਬਲ ਪ੍ਰੋਫਿਟ ਹੋ ਜਾਂਦਾ, ਫਿਰ ਆਪਾਂ ਇਹਦੇ ਵਿੱਚੋਂ ਨਿਕਲ ਜਾਣਾ, ਸਿੰਪਲ। ਸੋ ਇਹ ਆਪਣਾ ਤੁਹਾਨੂੰ ਦਿਖਾ ਵੀ ਦਿੱਤਾ ਕਿ ਪਿਛਲੇ ਤਿੰਨ ਦਿਨ ਕਿਵੇਂ ਕਿਵੇਂ ਇਹਦੇ ਵਿੱਚ ਹੋਇਆ। ਸੋ ਟ੍ਰੈਂਡ ਨੂੰ ਸਮਝਣਾ ਸਭ ਤੋਂ ਮੋਸਟ ਇੰਪੋਰਟੈਂਟ ਚੀਜ਼ ਆ। ਇੱਥੇ ਆਪਾਂ ਗੱਲ ਕੀਤੀ ਡਾਊਨ ਟ੍ਰੈਂਡ ਬਾਰੇ, ਹੁਣ ਆਪਾਂ ਇੱਥੇ ਅਪ ਟ੍ਰੈਂਡ ਬਾਰੇ ਗੱਲ ਕਰ ਲੈਣੇ ਆ। ਸੋ ਇੱਥੇ ਦੇਖੋ ਅਪ ਟ੍ਰੈਂਡ ਹੀ, ਸੋ ਅਪ ਟ੍ਰੈਂਡ ਹੀ ਤੇ ਇੱਥੇ ਦੇਖੋ ਆ ਆਪਣਾ ਮਜ਼ਬੂਤ ਸਪੋਰਟ ਆ, ਮਜ਼ਬੂਤ ਸਪੋਰਟ ਆ ਤੇ ਸਪੋਰਟ ਤੇ ਜਿਵੇਂ ਆਇਆ, ਜਿਵੇਂ ਸਪੋਰਟ ਨੂੰ ਟੱਚ ਕੀਤਾ, ਉਸੇ ਸਮੇਂ ਤੇ ਆਪਾਂ ਬਾਏ ਕਰ ਲੈਣਾ, ਸਪੋਰਟ ਤੋਂ ਦਸ ਪੁਆਇੰਟ ਥੱਲੇ ਸਟਾਪ ਲੋਸ ਰੱਖਣਾ। ਤੇ ਫਿਰ ਉਸ ਤੋਂ ਬਾਅਦ ਆਪਣਾ ਜਿੰਨਾ ਆਪਣਾ ਸਟਾਪ ਲੋਸ ਬਣਦਾ, ਉਹਦੇ ਮੁਕਾਬਲੇ ਜਦੋਂ ਡਬਲ ਆਪਣਾ ਪ੍ਰੋਫਿਟ ਬਣ ਜਾਂਦਾ, ਉਦੋਂ ਆਪਾਂ ਇਹਦੇ ਵਿੱਚੋਂ ਨਿਕਲ ਜਾਣਾ। ਇਹ ਹੋ ਗਿਆ ਆਪਣਾ ਇੱਕ ਦਿਨ ਦਾ। ਉਸ ਤੋਂ ਅਗਲੇ ਦਿਨ ਤੁਸੀਂ ਦੇਖੋ ਫਿਰ ਇਸੇ ਮਜ਼ਬੂਤ ਸਪੋਰਟ ਦੇ ਕੋਲ ਮਾਰਕੀਟ ਆਉਂਦੀ ਹੈ, ਸਟਾਕ ਆਉਂਦਾ, ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਪੂਰਾ ਦਿਨ ਬਾਇੰਗ ਆਉਂਦੀ ਹੈ। ਸੋ ਸਿੰਪਲ ਫਾਰਮੂਲਾ ਹੈ, ਸਿੰਪਲ ਫਾਰਮੂਲਾ ਹੈ ਤੇ ਇਸੇ ਫਾਰਮੂਲੇ ਦੇ ਨਾਲ ਤੁਸੀਂ ਵੱਡੇ ਵੱਡੇ ਪ੍ਰੋਫਿਟ ਕਰ ਸਕਦੇ ਹੋ ਸਟਾਕਸ ਦੇ ਵਿੱਚ। ਬਾਕੀ ਜਿਹੜੇ ਕਿਉਂਕਿ ਪਹਿਲਾ ਜਿਹੜਾ ਡੇਢ ਘੰਟਾ ਹੁੰਦਾ, ਉਸ ਤੋਂ ਬਾਅਦ ਆ ਜਿਹੜਾ ਵੱਡਾ ਮੂਵ ਆ, ਕੋਈ ਆਪਾਂ ਨੂੰ ਪੂਰੇ ਦਿਨ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ, ਪਹਿਲੋਂ ਪਹਿਲੋਂ ਹੀ ਦੇਖਣ ਨੂੰ ਮਿਲਦਾ। ਤੇ ਜੇ ਪਹਿਲੋਂ ਪਹਿਲੋਂ ਵਾਲਾ ਮੂਵ ਫੜਨਾ, ਉਹਦੇ ਵਾਸਤੇ ਸਭ ਤੋਂ ਵਧੀਆ ਤਰੀਕਾ ਇਹੀ ਆ, ਜਿੰਨਾ ਸਟਾਪ ਲੋਸ ਬਣਦਾ ਉਹਦੇ ਮੁਕਾਬਲੇ ਡਬਲ ਪ੍ਰੋਫਿਟ ਲਿਓ, ਇਹ ਚੀਜ਼ ਯਾਦ ਰੱਖਿਓ।